ਪੋਸਟਾਂ ਤੇ ਰਿਟਾਇਰ ਹੋ ਕੇ, ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਪੈਨਸ਼ਨਾਂ ਤੇ ਰਿਟਾਇਰ ਹੋ ਕੇ ਅੱਜ ਉਹ ਜ਼ਿੰਦਗੀ ਦਾ ਆਨੰਦ ਮਾਣ ਰਹੇ ਹੈਗੇ ਹੈ। ਪਰ ਇਹ ਲਗਾਤਾਰ ਜਿਹੜਾ ਪ੍ਰਗਤੀ ਦਾ ਮਾਰਗ ਸੀਗਾ, ਪ੍ਰਗਤੀ ਦਾ ਰਸਤਾ ਸੀਗਾ, ਜੋ ਕਾਂਗਰਸ ਦੀ ਅਗਵਾਈ ਵਿੱਚ ਸੰਨ ਦੋ ਹਜ਼ਾਰ ਚੌਦਾਂ ਤੱਕ ਕਦੇ ਕਦੇ ਵਿਘਨ ਪੈਂਦਾ ਰਿਹਾ, ਪਰ ਇਹ ਚੱਲਦਾ ਰਿਹਾ ਤੇ ਉਹ ਮੁਲਕ ਜਿੱਥੇ ਸੂਈ ਤੱਕ ਨਹੀਂ ਬਣਦੀ ਸੀ, ਉਹ ਹਵਾਈ ਜਹਾਜ਼ ਤੱਕ ਹੀ ਚੰਦਰਮਾ ਤੇ ਚੰਦਰਯਾਨ ਤੇ ਮੰਗਲ ਤੇ ਮੰਗਲਯਾਨ ਉਹ ਭੇਜਣ ਦੇ ਕਾਮਯਾਬ ਹੋਇਆ। ਇਹ ਸਭ ਕੁਝ ਪੰਡਿਤ ਨਹਿਰੂ ਜੀ ਦੀ ਦੂਰ ਦ੍ਰਿਸ਼ਟੀ, ਉਹਨਾਂ ਦਾ ਵਿਗਿਆਨਕ ਨਜ਼ਰੀਆ ਤੇ ਉਹਨਾਂ ਦਾ ਇਹ ਕਹਿਣਾ ਕਿ ਇਹ ਭਾਖੜਾ ਡੈਮ, ਇਹ ਇਸਰੋ ਵਰਗੇ ਸੰਸਥਾਨ ਆਧੁਨਿਕ ਭਾਰਤ ਦੇ ਮੰਦਰ ਹੈਗੇ ਐ, ਸਹੀ ਮਾਇਨਿਆਂ 'ਚ ਮੰਦਰ ਹੈਗੇ ਐ, ਉਸਨੇ ਦੇਸ਼ ਨੂੰ ਪ੍ਰਗਤੀ ਦੇ ਰਸਤੇ ਤੇ ਪਾਇਆ। ਤੇ ਅੱਜ ਨਤੀਜਾ ਇਹ ਹੈਗਾ ਕਿ ਹਿੰਦੁਸਤਾਨ ਨਹੀਂ ਬਲਕਿ America, Canada, England, New Zealand, Australia, ਇਹਨਾਂ ਮੁਲਕਾਂ 'ਚ ਜਿਹੜੀ ਇਨਫੋਰਮੇਸ਼ਨ ਟੈਕਨੋਲੋਜੀ ਹੈ, ਉਹਦੇ 'ਚ ਸਭ ਤੋਂ ਵੱਧ ਮਾਹਰ ਲੋਕ ਨੇ ਉਹ ਹਿੰਦੁਸਤਾਨ ਦੇ ਬੈਠੇ ਨੇ। ਡਾਕਟਰਾਂ ਦੀਆਂ ਜੋ ਸੇਵਾਵਾਂ ਨੇ ਅਮਰੀਕਾ, ਯੂਰਪ ਵਿੱਚ, ਉਹ ਸਾਰੀਆਂ ਹਿੰਦੁਸਤਾਨ ਦੇ ਡਾਕਟਰਾਂ ਦੇ ਸਿਰ ਤੇ ਚੱਲਦੀਆਂ ਨੇ। ਇਸ ਕਰਕੇ ਸੰਭਵ ਹੋਇਆ ਕਿ ਕਾਂਗਰਸ ਨੇ ਦੇਸ਼ ਦੇ ਨੌਜਵਾਨਾਂ ਨੂੰ ਉਹ ਮੌਕਾ ਦਿੱਤਾ ਕਿ ਉਹ ਆਪਣੀ ਪੜ੍ਹਾਈ ਕਰ ਸਕਣ। ਗਰੀਬੀ ਦਾਅਵੇ ਦੀ ਜੋ ਆਮਦਨ ਸੀਗੀ, ਸਾਡੀ ਮੈਡੀਕਲ ਕਾਲਜ ਦੀ ਫੀਸ ਦੋ ਸੌ ਅਠੱਤੀ ਰੁਪਏ ਸਾਲ ਦੀ ਸੀਗੀ, ਜਿਹੜੀ ਹੁਣ ਲੱਖ ਲੱਖ, ਡੇਢ ਲੱਖ ਤੇ ਪ੍ਰਾਈਵੇਟ ਸੱਠ ਸੱਠ ਲੱਖ ਤੱਕ ਪਹੁੰਚ ਚੁੱਕੀ ਹੈਗੀ ਹੈ। ਸੋ ਇਹ ਉਸ ਕਾਂਗਰਸ ਦੀਆਂ ਨੀਤੀਆਂ ਦਾ ਨਤੀਜਾ ਸੀਗਾ, ਦੇਸ਼ ਦੇ ਹਿੱਤਾਂ ਵਾਸਤੇ ਪ੍ਰਤੀਬੱਧਤਾ ਦਾ ਨਤੀਜਾ ਸੀਗਾ ਕਿ ਦੇਸ਼ ਦੇ ਕਰੋੜਾਂ ਕਰੋੜ ਨੌਜਵਾਨਾਂ ਨੂੰ ਤਰੱਕੀ ਦੇ ਮੌਕੇ ਮਿਲੇ ਤੇ ਆਪਣੀਆਂ ਜ਼ਿੰਦਗੀਆਂ ਉਹਨਾਂ ਨੇ ਖੁਸ਼ਹਾਲ ਕੀਤੀਆਂ, ਮੁਲਕ ਨੂੰ ਖੁਸ਼ਹਾਲ ਕੀਤਾ। ਮੁਲਕ ਦੇ ਸਾਧਨਾਂ ਸਰੋਤਾਂ ਦੀ ਵਰਤੋਂ ਆਮ ਲੋਕਾਂ ਦੇ ਭਲੇ ਲਈ ਹੋਣ ਲੱਗੀ। ਪਿੰਡ ਪਿੰਡ ਸਕੂਲ ਸਕੂਲ ਪਿੰਡ ਪਿੰਡ ਸਕੂਲ, ਕਾਲਜ, ਯੂਨੀਵਰਸਿਟੀਆਂ ਦਾ ਜਾਲ ਬਣਿਆ। ਪੰਜਾਬ ਖੇਤੀਬਾੜੀ university, Punjab agriculture university, Punjab university, Guru Nanak Dev university, Punjabi university Patiala, ਇਹ ਸਾਰੇ ਕਾਂਗਰਸ ਵੇਲੇ ਦੀ ਦੇਣ ਹੈਗੀ ਹੈ। ਤੇ ਉਦੋਂ ਤੱਕ ਸੱਚਮੁੱਚ ਚੌਦਾਂ ਤੱਕ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਮਨਾਉਣ ਵਾਲੇ ਦਿਨ ਸੀਗੇ, ਖੁਸ਼ੀ ਜ਼ਾਹਰ ਕਰਨ ਵਾਲੇ ਦਿਨ ਸੀਗੇ, ਕਿਉਂਕਿ ਮੁਲਕ ਤਰੱਕੀ ਦੇ ਰਾਹ ਸੀਗਾ, ਮੁਲਕ ਦਾ ਕੁਝ ਬਣ ਰਿਹਾ ਸੀਗਾ, ਮੁਲਕ ਵਿਕਸਿਤ ਮੁਲਕਾਂ ਦੀ ਕਤਾਰ ਸ਼ਾਮਲ ਹੋ ਰਿਹਾ ਸੀਗਾ। ਗਰੀਬੀ ਲਾਈਨ ਤੋਂ ਹੇਠਾਂ ਬੰਦਿਆਂ ਦੀ ਤਾਦਾਦ ਲਗਾਤਾਰ ਘਟ ਰਹੀ ਸੀਗੀ ਤੇ ਮੁਲਕ 'ਚ ਮੱਧ ਵਰਗ ਦਾ, ਚਾਲੀ ਕਰੋੜ ਦੇ ਮੱਧ ਵਰਗ ਦਾ ਇੱਕ ਹਿੱਸਾ ਪੈਦਾ ਹੋ ਚੁੱਕਿਆ ਸੀਗਾ, ਜਿਹੜਾ ਖੁਸ਼ਹਾਲ ਜ਼ਿੰਦਗੀ ਬਸਰ ਕਰ ਰਿਹਾ ਸੀਗਾ। ਪਰ ਚੌਦਾਂ ਤੋਂ ਬਾਅਦ ਉਹ ਸਾਰੇ ਕੁਝ ਨੂੰ ਪੁੱਠਾ ਗੇੜਾ ਆ ਗਿਆ। ਦੇਸ਼ ਵਿੱਚ ਇੱਕ ਅਜਿਹੀ ਸਰਕਾਰ ਬਣ ਗਈ ਜੋ ਦੇਸ਼ ਦੀਆਂ ਜੋ ਸਾਡੇ ਸੰਵਿਧਾਨ ਦੀਆਂ ਬੁਨਿਆਦੀ ਕਦਰਾਂ ਕੀਮਤਾਂ ਨੇ, ਚਾਹੇ ਉਹ ਧਰਮ ਨਿਰਪੱਖਤਾ ਹੈਗੀ ਹੈ, ਚਾਹੇ ਉਹ ਜਮਹੂਰੀਅਤ ਦਾ ਪਰਪੱਕਤਾ ਹੈ, ਜਮਹੂਰੀਅਤ 'ਚ ਯਕੀਨ ਹੈਗਾ ਹੈ, ਚਾਹੇ ਉਹ ਧਰਮ ਨਾਲ ਸਭ ਧਰਮ ਸਦਭਾਵ ਉਹਦਾ ਜਿਹੜਾ ਵਿਚਾਰ ਸੀਗਾ ਜੋ ਸਾਡੇ ਆਜ਼ਾਦੀ ਘੁਲਾਟੀ ਸਾਡੇ ਮਨਾਂ 'ਚ ਵਸਾਇਆ ਸੀਗਾ, ਜਿਹਦੇ ਮੁਸਲਿਮ ਸ਼ਹੀਦ ਵੀ ਸ਼ਾਮਲ ਸੀਗੇ, ਹਿੰਦੂ ਸ਼ਹੀਦ ਵੀ ਸ਼ਾਮਲ ਸੀਗੇ ਤੇ ਹੋਰ ਬਹੁਤ ਸਾਰੇ ਲੋਕਾਂ ਨੇ ਜੰਗੇ ਆਜ਼ਾਦੀ ਨੂੰ ਇੱਕ ਮੁਲਕ ਸਮਝ ਕੇ ਸਭ ਨੇ ਹਿੱਸਾ ਪਾਇਆ ਸੀਗਾ। ਉਸ ਨੂੰ ਤੋੜਨਾ ਸ਼ੁਰੂ ਕੀਤਾ ਗਿਆ। ਮੁਲਕ ਧਰਮ ਦੇ ਨਾਂ ਤੇ ਵੰਡੀਆਂ ਪਾਈਆਂ ਗਈਆਂ, ਜਾਤ ਪਾਤ ਦੇ ਨਾਂ ਤੇ ਵੰਡੀਆਂ ਪਾਈਆਂ ਗਈਆਂ, ਰਾਜਾਂ ਨਾਲ ਵਿਤਕਰਾ ਹੋਣ ਲੱਗਾ, ਰਾਜਾਂ ਦੇ ਵਿਕਾਸ ਫੰਡ ਰੋਕੇ ਜਾਣ ਲੱਗੇ ਤੇ ਕੇਂਦਰ ਹੌਲੀ ਹੌਲੀ ਮਜ਼ਬੂਤ ਹੁੰਦਾ ਗਿਆ। ਨੋਟਬੰਦੀ ਤੇ ਜੀਐਸਟੀ ਵਰਗੇ ਕਾਨੂੰਨਾਂ ਨਾਲ ਇਸ ਮੌਜੂਦਾ ਸਰਕਾਰ ਨੇ, ਭਾਜਪਾ ਸਰਕਾਰ ਨੇ ਦਸਾਂ ਸਾਲਾਂ 'ਚ ਸਾਰੇ ਸਾਧਨਾਂ ਸਰੋਤਾਂ ਤੇ ਕਬਜ਼ਾ ਕਰ ਲਿਆ। ਬਹੁਤ ਸਾਰੇ ਵਿਸ਼ੇ ਜਿਹੜੇ ਰਾਜਾਂ ਦੇ ਅਧੀਨ ਆਉਂਦੇ ਸੀਗੇ, ਉਹ ਖੋਹ ਕੇ ਕੇਂਦਰ ਆਪਣੇ ਕੋਲ ਲੈ ਗਿਆ। ਸਾਰੀ ਟੈਕਸ ਪ੍ਰਣਾਲੀ ਦਸ ਸੌ ਪੰਜਾਹ ਲੱਖ ਕਰੋੜ ਜਿਹੜਾ ਰੁਪਈਆ ਹੈ ਜੀਐਸਟੀ ਰਾਹੀਂ ਇਕੱਠਾ ਹੁੰਦਾ, ਜਿਹੜੇ ਅਧਿਕਾਰ ਰਾਜਾਂ ਕੋਲ ਸੀਗੇ ਟੈਕਸ ਤੇ, ਉਹ ਸਾਰੇ ਖੋਹ ਕੇ ਕੇਂਦਰ ਨੇ ਲੈ ਲਏ। ਦੇਖੋ, ਜਿੰਨਾ ਸਕਲ ਘਰੇਲੂ ਉਤਪਾਦ ਹੈ, ਜੋ ਉਤਪਾਦਨ ਹੁੰਦਾ, ਜੋ ਪੈਦਾ ਹੁੰਦਾ ਹੈਗਾ, ਚਾਹੇ ਲੁਧਿਆਣੇ ਸਾਈਕਲ ਹੈ, ਚਾਹੇ ਅੰਮ੍ਰਿਤਸਰ ਬੈਟ ਪੈਦਾ ਹੁੰਦੇ ਹੈਗੇ ਹੈ, ਬੈਟ ਬਣਦੇ ਆ, ਸਪੋਰਟਸ ਦਾ ਸਮਾਨ ਬਣਦਾ, ਮੰਡੀ ਗੋਬਿੰਦਗੜ੍ਹ ਲੋਹਾ ਬਣਦਾ ਹੈਗਾ, ਇਹ ਸਾਰਾ ਜੋ ਉਤਪਾਦਨ ਹੈਗਾ ਇਹ ਰਾਜਾਂ 'ਚ ਹੁੰਦਾ ਹੈਗਾ ਹੈ। ਸਕਲ ਘਰੇਲੂ ਉਤਪਾਦ ਕਿੱਥੇ ਹੁੰਦਾ? ਰਾਜਾਂ 'ਚ ਹੁੰਦਾ ਹੈਗਾ ਹੈ। ਜਿੰਨੀ ਵੈਲਥ ਜਨਰੇਸ਼ਨ ਹੈ, ਪੈਸਾ ਪੈਦਾ ਹੁੰਦਾ, ਉਹ ਰਾਜ ਪੈਦਾ ਕਰਦੇ ਹੈਗੇ ਹੈ। ਜਿੰਨੇ ਕੁਦਰਤੀ ਸਾਧਨ ਸਰੋਤ ਹੈਗੇ ਹੈ, ਖਜ਼ਾਨੇ ਹੈਗੇ ਹੈ, ਕੋਲਾ ਹੈ, ਤੇਲ ਹੈ, ਅਬਰਕ ਹੈ, ਅਲਮੀਨੀਅਮ ਹੈ, ਉਹ ਸਾਰਾ ਰਾਜਾਂ ਕੋਲ ਪੈਦਾ ਹੁੰਦਾ ਹੈਗਾ। ਪਾਣੀ ਦੇ ਸਾਧਨ ਰਾਜਾਂ ਕੋਲ ਹੈਗੇ ਹੈ। ਇਹ ਸੈਂਟਰ ਨੇ ਹੌਲੀ ਹੌਲੀ ਦਸਾਂ ਸਾਲਾਂ 'ਚ ਜੀਐਸਟੀ ਦਾ ਲਾਗੂ ਕਰਕੇ ਗਲਤ ਢੰਗ ਨਾਲ ਸਾਰੀ ਟੈਕਸ ਪ੍ਰਣਾਲੀ ਵੀ ਖੋਹ ਲਈ ਤੇ ਸਾਰਿਆਂ ਸਾਧਨਾਂ ਸਰੋਤਾਂ ਤੇ ਲਗਾਤਾਰ ਜਿਹੜੀ ਸਟੇਟ ਦੀ ਲਿਸਟ ਹੈ ਉਹ ਚੋਂ ਵਿਸ਼ੇ ਕੱਢ ਕੱਢ ਕੇ ਕੇਂਦਰੀ ਸੂਚੀ 'ਚ ਪਾ ਲਏ, ਜਿਸ ਕਰਕੇ ਰਾਜਾਂ ਨੂੰ ਖੁੱਭਲ ਕਰਤਾ, ਰਾਜਾਂ ਨੂੰ ਮੰਗਤੇ ਬਣਾਤਾ ਤੇ ਆਪ ਰਾਜੇ ਬਣ ਬੈਠੇ ਹੈਗੇ ਕੇਂਦਰ ਦੇ ਹਾਕਮ ਇਹ ਮੋਦੀ ਸਰਕਾਰ। ਸੋ ਅੱਜ ਉਹ ਦੇਸ਼ ਵਿੱਚ ਇੱਕ ਸੰਘੀ ਢਾਂਚਾ ਸੀਗਾ, ਉਹਨੂੰ ਸੱਟ ਮਾਰ ਕੇ ਇੱਕ ਇਕਾਤਮਕ ਭਾਰਤ, ਕੇਂਦਰੀਕ੍ਰਿਤ ਭਾਰਤ, ਇੱਕ ਭਾਸ਼ਾ, ਇੱਕ ਇਲੈਕਸ਼ਨ, ਇੱਕ ਟੈਕਸ, ਉਹਨੂੰ ਜੋ ਵਿਲੱਖਣਤਾ ਸੀ ਖਤਮ ਕਰਕੇ ਮੁਲਕ ਦੀ, ਜੋ ਕਾਂਗਰਸ ਨੇ, ਸਾਡੇ ਸੰਵਿਧਾਨ ਨੇ ਦੇਸ਼ ਨੂੰ ਰਾਜਾਂ ਦਾ ਸੰਘ ਕਿਹਾ ਸੀਗਾ, ਉਹਨੂੰ ਤਹਿਸ ਨਹਿਸ ਕਰਕੇ ਸਾਰੇ ਦੇਸ਼ ਦੀ ਸੰਪਦਾ ਉੱਪਰ ਇੱਕੀਆਂ ਟੱਬਰ ਦਾ ਕਬਜ਼ਾ ਕਰਾਤਾ, ਸਰਕਾਰ ਨੇ ਕਬਜ਼ਾ ਕਰ ਲਿਆ ਤੇ ਆਪਣੀ ਮਨਮਰਜ਼ੀ ਨਾਲ ਉਹ ਸਾਧਨਾਂ ਸਰੋਤਾਂ ਦੀ ਵੰਡ ਕਰਦੇ ਐ। ਰਾਜ ਖੁੰਗਲ ਹੋਏ ਪਏ ਐ ਤੇ ਕੇਂਦਰ ਕੋਲ ਪੈਸੇ ਦੇ ਅੰਬਾਰ ਲੱਗੇ ਪਏ ਐ, ਸਾਧਨਾਂ ਦੇ ਅੰਬਾਰ ਲੱਗੇ ਪਏ ਹੈਗੇ ਐ। ਸੋ ਇਹਨਾਂ ਹਾਲਤਾਂ ਵਿੱਚ ਪੰਦਰਾਂ ਅਗਸਤ ਛੱਬੀ ਜਨਵਰੀ ਮਨਾਉਣ ਖੁਸ਼ੀ ਵਾਲਾ ਦਿਹਾੜਾ ਘੱਟ ਹੈਗਾ ਹੈ। ਇਹ ਠੀਕ ਹੈ, ਅਸੀਂ ਆਪਣੀ ਸ਼ਹੀਦਾਂ ਨੂੰ ਯਾਦ ਕਰਦੇ ਆਂ, ਜੰਗੇ ਆਜ਼ਾਦੀ ਦੇ ਆਦਰਸ਼ਾਂ ਨੂੰ ਯਾਦ ਕਰਦੇ ਆਂ, ਉਹਨਾਂ ਪ੍ਰਤੀ ਪ੍ਰਤੀਬੱਧਤਾ ਜ਼ਾਹਰ ਕਰਦੇ ਆਂ, ਪਰ ਇਹ ਇੰਨੇ ਹੀ ਦੁੱਖ ਦੀ ਗੱਲ ਹੈ ਕਿ ਅੱਜ ਦਾ ਦਿਨ ਇਹ ਚਿੰਤਨ ਕਰਨ ਦਾ ਦਿਨ ਹੈਗਾ ਕਿ ਜਿਨ੍ਹਾਂ ਹੱਥਾਂ 'ਚ ਹਿੰਦੁਸਤਾਨ ਦਾ ਸ਼ਾਸਨ ਚਲਾ ਗਿਆ, ਜੇਕਰ ਇੱਕ ਅੱਧਾ ਹੋਰ ਵਾਰ ਇਹ ਸੱਤਾ ਦੇ ਕਾਬਜ਼ ਹੁੰਦੇ ਆ, ਤਾਂ ਇੱਥੇ ਜਮਹੂਰੀਅਤ ਦਾ, ਧਰਮ ਨਿਰਪੱਖਤਾ ਦਾ ਤੇ ਹੋਰ ਜੋ ਸਹੂਲਤਾਂ ਲੋਕਾਂ ਨੂੰ ਮਿਲੀਆਂ ਹੋਈਆਂ ਨੇ, ਆਜ਼ਾਦ ਭਾਰਤ ਜੋ ਕਾਂਗਰਸ ਦੀ ਦੇਣ ਹੈਗੀ ਹੈ, ਗਰੀਬਾਂ ਦੀ ਪੜ੍ਹਾਈ, ਗਰੀਬਾਂ ਦਾ ਇਲਾਜ, ਜਿਹਨੂੰ ਪਹਿਲਾਂ ਹੀ ਬਹੁਤ ਮੁਸ਼ਕਲ ਬਣਾ ਦਿੱਤਾ ਗਿਆ ਹੈਗਾ, ਉਸ ਨੂੰ ਹੋਰ ਕਾਟਾ ਮਾਰ ਕੇ ਸਾਰੇ ਮੁਲਕ ਨੂੰ ਕੰਗਲਾ ਬਣਾ ਕੇ ਕੁਝ ਟੱਬਰਾਂ ਦੇ ਹੱਥ ਵਿੱਚ ਸਾਰੇ ਹਵਾਈ ਅੱਡੇ, ਸਾਰੇ ਸਮੁੰਦਰੀ ਅੱਡੇ, ਸਾਰੇ ਰੱਖਿਆ ਸੰਸਥਾਨ, ਸਾਰੀ ਜਿਹੜੀ ਇੰਡਸਟਰੀ ਹੈਗੀ ਹੈ, ਉਹਨਾਂ ਦੇ ਹੱਥਾਂ ਦੇ ਕੇ ਮੁਲਕ ਨੂੰ ਵੇਚਿਆ ਜਾ ਰਿਹਾ ਹੈਗਾ ਹੈ। ਤੇ ਪ੍ਰਕਿਰਿਆ ਜਿਵੇਂ ਹਿੰਡਨਬਰਗ ਰਿਪੋਰਟ ਹੁਣੇ ਪਿਛਲੇ ਨੌਂ ਤਰੀਕ ਨੂੰ ਆਈ ਹੈ, ਉਹਨੇ ਦੱਸਿਆ ਕਿ ਕਿਵੇਂ ਸਾਰੀਆਂ ਸੰਸਥਾਵਾਂ, ਸੈਬੀ ਵਰਗੀ ਸੰਸਥਾ ਜਿਹਦਾ ਕੰਮ ਕਾਮਨ ਇਨਵੈਸਟਰ ਦਾ, ਤੁਹਾਡੇ ਸ਼ੇਅਰ ਮਾਰਕੀਟ ਤੁਹਾਡੇ ਹਿੱਸੇ ਦਾ ਬਚਾਅ ਕਰਨਾ ਹੁੰਦਾ, ਉਹ ਵੀ ਅਡਾਨੀ ਹੱਥ 'ਚ ਵਿਕੀ ਹੋਈ ਸੀਗੀ। ਇਲੈਕਸ਼ਨ ਕਮਿਸ਼ਨ ਵਿਕਿਆ ਹੋਇਆ ਹੈਗਾ ਹੈ, ਸਾਰਾ ਮੀਡੀਆ ਵਿਕਾਊ ਬਣਾ ਦਿੱਤਾ ਗਿਆ, ਗੋਦੀ ਮੀਡੀਆ ਬਣ ਗਿਆ ਹੈਗਾ ਹੈ। ਤੇ ਹੋਰ ਈਡੀ ਤੇ ਇਨਕਮ ਟੈਕਸ ਤੇ ਸੀਬੀਆਈ ਵਰਗੇ ਸੰਸਥਾਵਾਂ ਜਿਹੜੀਆਂ ਨਿਰਪੱਖ ਤੌਰ ਤੇ ਕੰਮ ਕਰਦੀਆਂ ਸੀਗੀਆਂ, ਉਹਨਾਂ 'ਚ ਭਾਜਪਾ ਨੇ ਆਪਣੀ ਭਰਤੀ ਕਰਕੇ, ਆਰਐਸਐਸ ਦੀ ਭਰਤੀ ਕਰਕੇ ਉਹਨਾਂ ਨੂੰ ਅਪੰਗ ਬਣਾ ਦਿੱਤਾ, ਆਪਣੇ ਇੱਕ ਪਾਰਟੀ ਸੈੱਲ ਦੇ ਤੌਰ ਤੇ ਵਰਤਣਾ ਸ਼ੁਰੂ ਕਰ ਦਿੱਤਾ ਹੈਗਾ ਹੈ। ਇਹ ਚੁਣੌਤੀਆਂ ਨੂੰ ਹੋਰ ਕੋਈ ਪਾਰਟੀ ਸਿੱਧੇ ਮੱਥੇ, ਖਿੜੇ ਮੱਥੇ ਚੁਣੌਤੀ ਨਹੀਂ ਦਿੰਦੀ ਜਿੰਨੀ ਕਾਂਗਰਸ ਪਾਰਟੀ ਦਿੰਦੀ ਹੈ। ਸਾਡੇ ਨੇਤਾਵਾਂ ਦੀ ਖੜਗੇ ਸਾਹਿਬ ਤੇ ਰਾਹੁਲ ਗਾਂਧੀ ਦੀ ਅਗਵਾਈ ਵਿੱਚ ਇੱਕ ਨਵੀਂ ਕਾਂਗਰਸ ਲੜਾਈ ਲੜ ਰਹੀ ਹੈ, ਜਿਹੜੀ ਦੇਸ਼ ਦੀ ਸਮੁੱਚੀ ਵਿਰੋਧੀ ਧਿਰ ਹੈ, ਉਹਨੇ ਬਿਨਾਂ ਕਿਸੇ ਝਿਜਕ ਤੋਂ ਰਾਹੁਲ ਗਾਂਧੀ ਜੀ ਨੂੰ ਆਪਣਾ ਲੀਡਰ ਮੰਨਿਆ ਹੈਗਾ। ਕਾਂਗਰਸ।